ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome on my page. ਜੇ ਤੁਸੀਂ ਸਾਨੂੰ ਦੇਖ ਰਹੇ ਹੋ YouTube ਤੇ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਦੇਖ ਰਹੇ ਹੋ Instagram ਤੇ, ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਫੋਲੋ ਜ਼ਰੂਰ ਕਰਿਓ। ਅੱਜ ਦੀ ਜਿਹੜੀ ਪ੍ਰਿੰਟਿੰਗ ਹੈ ਜੀ, ਇਹ ਸਾਰੀ ਟਿਸਟਾ ਬ੍ਰਾਂਡ ਦੀ ਰਹੂਗੀ ਜੀ। ਬਹੁਤ ਹੀ ਪਿਆਰੇ ਜਿਹੇ ਜਿਹੜੇ ਇਹ 'ਚ ਪ੍ਰਿੰਟ ਆਏ ਨੇ, ਜਿਵੇਂ ਮੈਂ ਵੇਅਰ ਕੀਤਾ ਹੋਇਆ ਜੀ, ਤੁਸੀਂ ਐਵੇਂ ਦਾ ਵੀ ਹੈ ਨਾ ਸ਼ਾਰਟ ਸ਼ਰਟ ਦੇ ਨਾਲ ਵੀ, ਸਲਵਾਰ ਨਾਲ ਵੀ ਇਹ ਸੂਟ ਰੈਡੀ ਕਰਵਾ ਸਕਦੇ ਹੋ, ਕੋਟ ਸੈੱਟ ਵੀ ਬਣਵਾ ਸਕਦੇ ਹੋ। ਬਹੁਤ ਹੀ ਪਿਆਰੀ ਜੀ ਕਾਟਨ ਰਹੂਗੀ। ਅੱਜ ਜੀ ਤੁਹਾਨੂੰ ਪ੍ਰਿੰਟ ਦਿਖਾਉਣੇ ਸ਼ੁਰੂ ਕਰਦੇ ਆ। ਪ੍ਰਿੰਟ ਸਾਰੇ ਇੱਕ ਤੋਂ ਇੱਕ ਵੱਧ ਕੇ ਨੇ, ਮੈਚਿੰਗ ਪ੍ਰਿੰਟ ਰਹਿਣਗੇ ਜੀ। ਬਲੂ ਵਾਲਾ ਜਿਹੜਾ ਆਲ ਓਵਰ ਸੀ ਜੀ, ਇਹ ਵੀ ਦੇਖੋ ਮੈਚਿੰਗ ਰਹੂਗਾ ਮਸਟਰਡ ਕਲਰ ਦਾ। ਇਹ ਆ ਗਿਆ ਜੀ ਬਲੂ ਨਾਟ ਬਲੈਕ ਮਿਕਸ ਜਿਹਾ ਕਲਰ ਆ ਗਿਆ ਜੀ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਜਿਹਾ ਕਲਰ ਹੈ। ਅੱਗੇ ਨੈਗੇਟਿਵ ਪੋਜ਼ਿਟਿਵ ਪ੍ਰਿੰਟ ਆ ਗਿਆ ਜੀ, ਬਹੁਤ ਹੀ ਪਿਆਰਾ ਜਿਹਾ ਜਿਹੜਾ ਪ੍ਰਿੰਟ ਰਹੂਗਾ। ਅੱਗੇ ਜੀ ਬਰਾਊਨ ਕਲਰ ਆ ਗਿਆ, ਇਹ ਵੀ ਬਹੁਤ ਪਿਆਰਾ ਪ੍ਰਿੰਟ ਹੈ ਜੀ, ਬਹੁਤ ਹੀ ਸੋਹਣੀ ਜੀ ਕਲਰ ਕੰਟਰਾਸਟ ਨੇ ਇਹਦੇ ਪ੍ਰਿੰਟ ਦੇ ਵਿੱਚ। ਅੱਗੇ ਆ ਗਿਆ ਜੀ ਬਲੈਕ ਕਲਰ ਦਾ, ਇਹ ਵੀ ਦੇਖੋ ਤੁਸੀਂ, ਪ੍ਰਿੰਟਿੰਗ ਸਾਰੀ ਪੂਰੀ ਵਧੀਆ ਜੀ।